ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, 7 ਵਜੇ ਦਾ ਟਾਈਮ ਹੈਗਾ, ਪਰ ਰੱਬ ਰੋਜ਼ ਹੀ ਆ ਜਾਂਦਾ ਰਾਤ ਨੂੰ, ਪਰ ਆਉਂਦਾ ਰਾਤ ਨੂੰ ਹੈਗਾ। ਤੇ ਤੁਹਾਨੂੰ ਮੌਸਮ ਦੀਂਹਦਾ ਹੀ ਹੋਊਗਾ। ਦੇਖੋ ਰੱਬ ਦੇ ਰੰਗ ਹਨਾ, ਕਦੇ ਗਰਮੀ ਕਦੇ ਠੰਡ, ਬਹੁਤ ਸੋਹਣਾ ਮੌਸਮ ਹੋ ਰਿਹਾ ਹੁਣ ਤਾਂ। 3-4 ਦਿਨ ਹੋ ਗਏ, ਏਸੀ ਲਾਉਣ ਦੀ ਲੋੜ ਵੀ ਨਹੀਂ, ਰਾਤ ਨੂੰ ਠੰਡੀ ਹਵਾ ਆਉਂਦੀ ਹੈ, ਕਿਉਂਕਿ ਸਾਰੀ ਰਾਤ ਮੀਂਹ ਪਈ ਜਾਂਦਾ, ਰਾਤ ਨੂੰ ਠੰਡੀ ਹਵਾ ਚੱਲੀ ਜਾਂਦੀ ਹੈ।
ਬੰਦਿਆਂ ਨੇ ਠੰਡੀ ਹਵਾ ਚਲਵਾਈ ਹੋਈ ਆ ਬਈ।
ਸਰਦਾਰ ਜੀ ਕਹਿੰਦੇ ਮੈਂ ਚਲਾਈ ਹੋਈ ਆ ਹਵਾ।
ਲਵਾਈ ਹੋਈ ਹੈ, ਬੰਦੇ ਤੇ ਫਰਕ ਹੁੰਦਾ ਬਾਹਰ ਪੈਣ ਦਾ।
ਅੱਛਾ ਜੀ। ਤੇ ਚਲੋ ਜੀ, ਆਪਾਂ ਕਰਦੇ ਕੰਮ। ਕੰਮ ਤਾਂ ਆਪਾਂ ਸਵੇਰ ਦੇ ਉੱਠਿਆਂ ਕਰੀ ਜਾਂਦੇ ਆਂਗੇ। ਮੈਂ ਕਿਹਾ ਚਲੋ ਆਪਾਂ ਵੀਡੀਓ ਦੀ ਕਲਿੱਪ ਲੈ ਲੈਣੇ ਆ ਤੇ ਸਵੇਰ ਤੋਂ ਲੱਗਦੇ ਆ, ਥੋੜਾ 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 ਹਨਾ ਐਡ ਕਰੀ ਜਾਂਦੇ ਆ, ਫਿਰ ਬਣਦਾ। ਜੇ ਆਪਾਂ ਇਹ ਕਹਿ ਦਈਏ ਵੀ ਆਹ ਕੰਮ ਕਰਕੇ ਕਰਾਂਗੇ, ਫਿਰ ਤਾਂ ਬਸ ਟਾਈਮ ਹੀ ਨਹੀਂ ਲੱਗਦਾ। ਕਦੇ ਮੋਬਾਈਲ ਚੱਕ ਲਿਆ, ਕਦੇ ਧਰ ਲਿਆ ਹਨਾ। ਤੇ ਕੰਮ ਬਹੁਤ ਪਏ ਨੇ ਕਰਨ ਵਾਲੇ। ਤੇ ਸੁੱਖ ਨਾਲ ਮੱਝ ਸੂਈ ਕਰਕੇ ਕੰਮ ਵਧਿਆ ਪਿਆ। ਇੱਕ ਇਹਦਾ ਜੈਲਾ ਜਿਹਾ ਸਰੀਰ ਹੋ ਰਿਹਾ, ਬਿਮਾਰ ਜੀ ਹੋ ਰਹੀ ਹੈਗੀ, ਖੜਦੀ ਖੁੜਦੀ ਜੀ ਨਹੀਂ, ਕੰਮ ਵਧਿਆ ਪਿਆ ਹੈਗਾ। ਤੇ ਦਵਾਈਆਂ ਦਿੱਤੀਆਂ ਨੇ ਡਾਕਟਰ ਨੇ, ਲੱਗਦਾ ਫਰਕ ਪੈ ਜੂ ਕੁਛ, ਬੋਤਲਾਂ ਬੋਤਲਾਂ ਜਿਹੀਆਂ ਦਿੱਤੀਆਂ ਨੇ ਪੀਣ ਨੂੰ ਤੇ ਉਹ ਹੋ ਜੂ ਕਹਿੰਦੇ। ਤੇ ਪਤਾ ਨਹੀਂ। ਲੋ ਜੀ, ਆਪਾਂ ਨੇ ਕਰ ਲਏ ਬਹੁਤ ਸਾਰੇ ਕੰਮ ਤੇ ਮੇਰਾ ਬੂਟਾ ਤੋੜ ਦਿੱਤਾ ਮੈਂ ਇਸ ਨੇ। ਤੇ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਤੁਹਾਨੂੰ। ਇਹ ਸਾਂਗਣ ਹੈਗਾ ਬੂਟਾ ਇਹ ਨਾ, ਮੈਂ ਇਸ ਬੈਰ ਨਾ ਬੂਟੇ ਦੀ, ਇੱਕ ਚੀਕੂ ਦੀ, ਜਦੋਂ ਮਾੜਾ ਜਿਹਾ ਲੱਗਣ ਲੱਗ ਜਾਂਦੇ ਨੇ, ਉਹਦੀ ਸਿੰਗ ਪਾ ਲੈਂਦੀ ਹੈ ਵਿੱਚ ਆ ਕੇ। ਮੈਂ ਤਾਂ ਉਹ ਕੱਟੀ ਦਾ ਰੱਸਾ ਭੀੜਾ ਕਰਨ ਲੱਗ ਗਈ, ਮੈਂ ਕਿਹਾ ਮੱਝ ਨੂੰ ਤੰਗ ਕਰਦੀ ਆ। ਇੰਨੇ ਫੁੱਲ ਲੱਗੇ ਤੋੜ ਤੇ। ਸਰਦਾਰ ਜੀ ਪਿਆਉਂਦੇ ਨੇ ਦਵਾਈ ਦਵੂਈ ਮੱਝ ਨੂੰ। ਤੇ ਮੌਸਮ ਵਧੀਆ ਹੋਇਆ ਠੰਡਾ। ਆ ਚਾਰਾ ਟੋਆ ਸਾਡਾ ਫੇਰ ਪਾਣੀ ਨਾਲ ਖੜ ਗਿਆ। ਸੁਖਮਨ ਕਿੱਥੇ ਹੋ ਗਈਆਂ? ਉਹ ਕਿੱਥੇ ਆ ਗਈ ਸੁਖਮਨ? ਜਾਓ ਪੁੱਤ, ਸੁਣ, ਮੀਂਹ ਨਾ ਘੇਰ ਲੈ, ਮੀਂਹ ਨਾ ਘੇਰ ਲੈ, ਬੱਦਲ ਵਾਹ ਹੋਈ ਜਾਂਦੇ ਕੋਈ ਕੋਈ।
ਪੱਕਾ ਰਾਹ ਚ ਆਊਗਾ, ਅਸੀਂ ਭਿੱਜਾਂਗੇ, ਸਕੂਲ ਚ ਭਿੱਜੇ ਹੋ ਜਾਵਾਂਗੇ।
ਫਿਰ ਹੁਣ ਪੁੱਤ ਫਿਰ ਕੀ ਸਾਰੇ ਛਾਤਰੀ ਵੀ ਤੋੜਨੀ ਤੁਸੀਂ ਅੱਜ। ਇਹਨਾਂ ਨੂੰ ਛਾਤਰੀ ਲਿਆ ਕੇ ਦਿਓ, ਨਹੀਂ ਤਾਂ ਰੋਜ਼ ਹੀ ਮੀਂਹ ਚ ਭਿੱਜ ਕੇ ਆਏ ਨੇ। ਕੱਲ ਆਏ ਭਿੱਜ ਕੇ ਆ ਗਏ, ਲੇਪੂ ਚੇਪੂ ਹੋਈਆਂ।
ਬੀਬੀ ਰੋਟੀ ਬਣਾਉਂਦੀ ਇਹਨਾਂ ਦੀ, ਪਰੌਂਠੇ ਬਣਾਏ ਨੇ ਪੋਲੇ ਪੋਲੇ ਚਟਣੀ ਨਾਲ, ਚਿੱਬੜਾਂ ਨਾਲ। ਹੁਣ ਆਪਦੀ ਰੋਟੀ ਬਣਾਉਂਦੀ ਆ। ਚਾਹ ਪੀ ਲਈ ਦੁਬਾਰੇ, ਹੁਣ ਭਾਂਡੇ ਮਾਂਜਦੀ ਆ ਮੈਂ, ਉੱਪਰ ਬਿਸਤਰੇ ਬੁਸਤਰੇ ਚੱਕ ਕੇ ਆਉਣੀ ਆ, ਸਾਫ਼ ਸਫਾਈਆ ਕਰਨ ਲੱਗਦੇ ਆ ਬਸ। ਇਸ ਤਰ੍ਹਾਂ ਆਪਣੇ ਕੰਮ ਹੋਈ ਜਾ ਰਹੇ ਨੇ। ਦੇਖੋ, ਓਟੇ ਤੇ ਭਾਂਡੇ ਜੂਠੇ ਮਾਂਜਣ ਵਾਲੇ ਮਾਂਜਦੀ ਆਂ। ਚਲੋ ਜੀ, ਆਪਾਂ ਭਾਂਡੇ ਮਾਂਜ ਲਈਏ ਕੱਚੇ ਵਿਹੜੇ ਚੋਂ, ਆਹ ਡੱਕੇ ਡੌਲੇ ਜਿਹੇ ਪੋਲੇ ਪੋਲੇ ਰੜਕੇ ਨਾਲ ਇਕੱਠੇ ਕਰ ਦਈਏ। 3 ਦਿਨ ਹੋ ਗਏ ਮੀਂਹ ਪੈਂਦਿਆਂ ਨੂੰ, ਤੇ ਉਹੀ ਗੱਲ ਹੈ, ਵਿਹੜੇ 'ਚ ਕੱਖ ਹੋ ਜਾਂਦੇ ਨੇ। ਭਾਈ ਤੋਂ ਗਡਾਇਆ ਤੀ, 3 ਦਿਨਾਂ 'ਚ ਮੀਂਹ ਨਾਲ ਐਡੇ ਐਡੇ ਕੱਖ ਹੋ ਗਏ। ਲੋ ਜੀ, ਜਿਹੜਾ ਟਾਈਮ ਹੈ 12 ਵੱਜ ਗਏ ਨੇ, 12 ਵਾਲੀ ਬੱਸ ਵੀ ਆ ਗਈ ਹੈ। ਮੀਂਹ ਵੀ ਪੈ ਰਿਹਾ, ਖੜਕਾ ਸੁਣਦਾ ਹੋਊ ਹਨਾ ਤੁਹਾਨੂੰ, ਮੀਂਹ ਵੀ ਪੈ ਰਿਹਾ ਹੈਗਾ। ਤੇ ਨੇ ਇਧਰੋਂ ਦਿਖਾਵਾਂਗੇ ਆਪਣੇ ਵਿਹੜੇ ਕੰਨੀਓਂ ਵਿਊ, ਨੇ ਉਧਰੋਂ ਦਿਖਾਵਾਂਗੇ ਆਪਣੀ ਸੜਕ ਕੰਨੀਓਂ ਵਿਊ, ਕਿਸ ਤਰ੍ਹਾਂ ਮੀਂਹ ਪੈ ਰਿਹਾ। 4 ਦਿਨ ਹੋ ਗਏ ਮੀਂਹ ਨੇ ਔਖਾ ਕਰ ਰੱਖਿਆ। 3 ਦਿਨ ਹੋ ਗਏ ਦਿਨੇ ਪੈਂਦੇ ਨੂੰ, ਅੱਜ ਚੌਥਾ ਦਿਨ ਦਿਨੇ ਹੈਗਾ, 3 ਦਿਨ ਹੋ ਗਏ ਰਾਤ ਨੂੰ ਪੈਂਦੇ ਨੂੰ। ਠੀਕ ਹੈ, ਮੈਂ ਹੁਣ ਬਾਹਰ ਖੋਲ੍ਹ ਲਿਆ, ਅੰਦਰ ਵੀ ਬੱਸ ਅੜਾ ਗਈ। ਦਿਖਾਵਾਂ, ਮੈਸਾਂ ਤਾਂ ਮੌਜਾਂ ਨਾਲ, ਮੈਸਾਂ ਤਾਂ ਮੌਜਾਂ ਨਾਲ ਬੈਠੀਆਂ ਨੇ। ਦੇਖੋ ਮੀਂਹ ਪੈ ਰਿਹਾ ਗਾ। ਹੁਣ ਤਾਂ ਥੋੜ੍ਹਾ ਜਿਹਾ ਘਟ ਗਿਆ। ਤੇ ਬਾਹਰ ਆਪਾਂ ਉਡਾ ਦੇਣੇ ਆਂਗੇ, ਕਿਉਂਕਿ ਅੰਦਰ ਬੱਸ ਅੜਾਉਂਗੇ, ਬਾਹਰ ਖੁੱਲ੍ਹਾ ਵੀ ਨਾ। ਇੱਧਰ ਦਿਖਾਈਏ ਤੁਹਾਨੂੰ ਸੜਕ ਕੰਨੀ ਵੀ, ਟਰੈਕਟਰ ਪੂਰਾ ਲੰਘ ਜਾਣਗੇ। ਗਵਾਂਢੀਆਂ ਦਾ ਹੀ ਹੈ ਟਰੈਕਟਰ ਭੈਣ ਕਾ। ਹੋਰ ਖਲੀ ਵੀ ਟਰੈਕਟਰ ਤੇ ਹੀ ਬੈਠਾ। ਹੁਣ ਤਾਂ ਘਟ ਗਿਆ। ਗਲੀ ਦਾ ਵਿਊ। ਆਹ ਆਪਣਾ ਮੋਟਰਸਾਈਕਲ ਸਰਦਾਰ ਜੀ ਨੇ ਇੱਥੇ ਲਾਇਆ ਪਿਆ ਇੱਧਰੋਂ। ਮਾਸੀ ਕਾ ਘਰ ਹੈ, ਚਾਚੇ ਕਾ, ਬਾਹਰ ਚ ਬੂਟੀ। ਇਸ ਤਰ੍ਹਾਂ ਵਿਊ ਹੋ ਰਿਹਾ। ਹਜੇ ਤਾਂ 12 ਵੱਜੇ ਨਹੀਂ ਗੇ, 5-7 ਕੁ ਮਿੰਟ ਹੋਏ ਨੇ 12 ਵੱਜ ਕੇ। ਮੇਰੇ ਨਾ ਬਾਲਟੀ ਭਰੀ ਪਈ ਆ ਕੱਪੜਿਆਂ ਦੀ, ਮੈਂ ਬੱਸ ਅੜਾ ਗਈ ਫਿਰ ਨਾ। ਸਵੇਰ ਦੀ ਕਣੀ ਭੂਰ ਜਿਹੀ ਡਿੱਗੀ ਜਾਂਦੀ ਹੈ, ਬਾਲਟੀ ਭਰ ਕੇ ਕੱਪੜਿਆਂ ਦੀ ਧੋ ਕੇ ਆ ਧਰੀ ਪਈ ਆ। ਇੱਧਰ ਹੋਰ ਗਾਹਾਂ ਕਰਦਾ। ਜੇ ਹੁਣ ਮੀਂਹ ਹਟੇ, ਮੌਸਮ ਸਾਫ਼ ਹੋਵੇ, ਫੇਰ ਕੱਪੜੇ ਤਾਰ ਤੇ ਪਾਈਏ। ਅੱਜ ਮੱਝਾਂ ਦੇ ਪੱਖੇ ਲਾਉਣ ਤਾਂ ਲੋੜ ਨਹੀਂ, ਸਤਾਬਦੀ ਵੀ ਲਾਏ ਅੱਜ। ਠੰਡ ਹੀ ਵੈਸੇ ਬਹੁਤ ਹੋ ਗਈ ਹੈ। ਗੱਲ ਕਰ ਹੁਣ।
ਖਾਣ ਨੂੰ ਕੁਛ ਮਨ ਕਰਦਾ ਗਾ। ਲੱਡੂ ਵੀ ਪਏ ਨੇ, ਬਿਸਕੁਟ ਵੀ ਪਏ ਨੇ। ਕੱਲ੍ਹ ਮੇਰੀ ਭੂਆ ਮੈਨੂੰ ਸੰਧਾਰਾ ਦੇ ਗਈ ਆ, ਨੇੜੇ ਵਾਲੀ, ਢੱਡਰੀਆਂ ਵਾਲੀ। ਉਹ ਲੋਹੜੀ, ਦੀਵਾਲੀ, ਤੀਆਂ ਮੈਨੂੰ ਸੰਧਾਰਾ ਦੇ ਕੇ ਜਾਂਦੀ ਹੁੰਦੀ ਆ। ਕੁਛ ਇੱਕ ਅੱਧਾ ਬਿਸਕੁਟ ਖਾ ਲੈਣੇ ਤਾਜ਼ੇ ਜਿਹੇ। ਪਤਾ ਨਹੀਂ ਕੀ ਗੱਲ ਬੱਚੇ, ਹਾਏ ਸਿਰ ਫੁੱਟ ਗਿਆ ਬੱਚੇ। ਬੱਚੇ ਖਾਂਦੇ ਨਹੀਂ ਹੈਗੇ ਕਢਾਏ ਹੋਏ ਬਿਸਕੁਟ, ਪਤਾ ਨਹੀਂ ਕੀ ਗੱਲ। ਮੈਨੂੰ ਤਾਂ ਵਧੀਆ ਲੱਗਦੇ ਨੇ, ਇੱਕ ਦੋ ਕੁ ਦਿਨ ਹੀ ਖਾਣਗੇ। ਪਹਿਲਾਂ ਅਸੀਂ ਦੇਸੀ ਘਿਓ ਦੇ ਘਰੇ ਬਣਵਾ ਲਏ, ਫਿਰ ਰਾਜੀ ਵਾਲੇ ਦੇ ਗਏ, ਹੁਣ ਕੱਲ੍ਹ ਭੂਆ ਦੇ ਗਈ। ਇਹ ਵੀ ਕਹਿੰਦੀ ਮੈਂ ਦੇਸੀ ਘਿਓ ਦੇ ਬਣਵਾਏ ਨੇ, ਕਿਉਂਕਿ ਉਹਨਾਂ ਦਾ ਦੇਸੀ ਘਿਓ ਵਾਧੂ ਰਹਿੰਦਾ, ਉਹਨਾਂ ਦੀ ਡੈਰੀ ਹੈਗੀ, ਉਹ ਕਰੀਮ ਲਾ ਕੇ ਨਹੀਂ ਤਾਂ ਘਿਓ ਵੇਚਦੇ ਨੇਗੇ ਨੇ, ਮੱਖਣੀ ਮੁੱਖਣੀ ਵੇਚਦੇ ਨੇ, ਤਿੰਨ ਚਾਰ ਡੈਰੀਆਂ ਨੇ ਮੇਰੇ ਭੂਆ ਦੇ ਮੁੰਡੇ ਦੇ। ਤੇ ਉਹਨਾਂ ਦਾ ਦੇਸੀ ਘਿਓ ਵਾਧੂ ਰਹਿੰਦਾ, ਉਹ ਵੀ ਕਹਿੰਦੀ ਮੈਂ ਦੇਸੀ ਘਿਓ ਦੇ ਬਣਵਾਏ ਨੇਗੇ। ਪਰ ਵੀਡੀਓ ਨਹੀਂ ਬਣੀ ਕਿਉਂਕਿ ਉਹ ਆਈ ਸੀਗੀ ਨੇੜੇ ਕਰਕੇ, ਢੱਡਰੀ ਹੋਈ ਆ ਮੇਰੀ ਭੂਆ। ਹਾਂ, ਉਹ ਆਈ ਸੀਗੀ 5 ਵਜੇ, 6 ਵਜੇ ਸਰਦਾਰ ਜੀ ਛੱਡ ਆਏ ਸੀਗੇ, 4:45 ਵਾਲੀ ਬੱਸ ਤੇ ਉਤਰੀ ਸੀਗੀ। ਤੇ ਭੂਆ ਭਤੀਜੀ ਹੈ ਨਾ ਨੇੜੇ ਨੇੜੇ ਆਂਗੇ, ਆ ਕੇ ਮਿਲ ਜਾਂਦੇ ਬਿਹਾਰ ਤਿਉਹਾਰ ਨੂੰ, ਜਾਂ ਵੈਸੇ ਕੋਈ ਦੁੱਖ ਸੁੱਖ 'ਚ ਹੁੰਦਾ ਪਿੰਡ ਗਲੀ 'ਚ ਉੱਧਰੋਂ ਉੱਧਰ ਹੀ, ਨੇੜੇ ਪਿੰਡਾਂ ਕਰਕੇ ਵਰਤ ਵਰਤੇਵਾ ਹੁੰਦਾ ਹੈ ਨਾ, ਤੇ ਆ ਕੇ ਮਿਲ ਜਾਂਦੀ ਹੈ। ਜਦੋਂ ਕਿਸੇ ਪਿੰਡ 'ਚ ਦੁੱਖ ਸੁੱਖ 'ਚ ਆਉਂਦੀ ਹੈ, ਫਿਰ ਉਦੋਂ ਵੀ ਆ ਕੇ ਮਿਲ ਜਾਂਦੀ ਹੈ, ਵੈਸੇ ਵੀ ਆ ਜਾਂਦੀ ਹੈ। ਚਲੋ ਜੀ, ਆਪਾਂ ਫਿਰ ਕਰਦੇ ਹਾਂ ਗੱਲ। ਲੋ ਜੀ, ਕੱਪੜੇ ਮੈਂ ਪਾ ਦਿੱਤੇ ਨੇ ਇੱਥੇ ਰਸੋਈ ਦੇ ਵਿੱਚ, ਰੱਸੀ ਬੰਨ੍ਹ ਕੇ ਪਾ ਦਿੱਤੇ ਨੇ। ਇਹ ਸਪੈਸ਼ਲ ਰੱਸੀ ਤਾਂ ਆਪਣੀ ਦੌਣ ਵਾਧੂ ਸੀਗੀ ਤੇ ਮੈਂ ਜਦੋਂ ਮੀਂਹ ਕਣੀ ਹੁੰਦੀ ਆ ਬੰਨ੍ਹ ਕੇ ਪਾ ਦੇਣੀ। ਕੁਛ ਉਹ 'ਚ ਪਾ ਦਿੱਤੇ ਕਮਰੇ 'ਚ ਮੰਜੇ ਸੀ ਜਿਹੜੇ ਵਾਧੂ, ਉਹਨਾਂ ਤੇ ਪਾ ਦਿੱਤੇ, ਦੋ ਤਿੰਨ ਸੂਟ ਇੱਥੇ ਪਾ ਦਿੱਤੇ ਨੇ। ਪਰ ਵਾਸੜ ਜੀ ਤੇ ਇੱਥੇ ਵੀ ਪਊਗੀ ਜਦੋਂ ਵਾਸੜ ਦਾ ਮੀਂਹ ਆ ਗਿਆ, ਹਜੇ ਤੱਕ ਕਾਹਨੂੰ ਪੈਂਦੀ ਹੈਗੀ। ਤੇ ਮੀਂਹ ਪੈਣ ਲੱਗਿਆ 11:45 ਵਜੇ ਦਾ, ਹੁਣ ਘਟ ਗਿਆ, ਊਂ ਪਈ ਜਾਂਦਾ। ਤੇ ਇੱਧਰ ਮੈਂ ਬਣਾ ਲਈ ਹੈ ਜੀ ਚਾਹ, ਚਾਹ ਨਾਲ ਸਾਰਾ ਸਮਾਨ ਪਾਈ ਬੈਠੀ ਹੈਗੀ। ਇੱਧਰ ਚਾਹ ਬਣਾਈ ਬੈਠੀ ਹਾਂ ਜੱਗ ਭਰ ਕੇ, ਭਾਂਡੇ ਉੱਪਰ ਰੱਖੀ ਬੈਠੀ ਹਾਂ, ਉੱਪਰ ਰੱਖ ਲੈਣੀ ਆ ਮੈਂ ਲੱਡੂਆਂ ਵਾਲਾ ਕੌਲਾ, ਬਿਸਕੁਟਾਂ ਵਾਲਾ। ਹੁਣ ਆਪਾਂ ਨੂੰ ਜਾਣਾ ਪਊਗਾ ਦਰਵਾਜ਼ੇ 'ਚ। ਸਰਦਾਰ ਜੀ ਤਾਂ ਸੌਂ ਗਏ ਮੈਨੂੰ ਲੱਗਦਾ। ਜੀ ਆਪਾਂ ਬਣਾਉਣਾ ਗੀ ਸਬਜ਼ੀ। ਸਬਜ਼ੀ ਆਪਾਂ ਭਿੰਡੀਆਂ ਕੱਟ ਲਈਆਂ ਸੁੱਕੀਆਂ, ਮਸਾਂ ਨੇ ਪੌਣੇ ਨਾਲ ਪੂੰਝ ਪੂੰਝ ਕੇ ਕੱਟੀਆਂ ਨੇ। ਮੀਂਹ 4 ਦਿਨ ਹੋ ਗਏ ਮੀਂਹ ਪੈਂਦੇ ਨੂੰ। ਆਹ ਕੱਪੜਿਆਂ ਦਾ ਹਾਲ ਦੇਖੋ, ਕਮਰੇ ਭਰੇ ਪਏ ਨੇ, ਰੱਸੀ ਬੰਨ੍ਹ ਕੇ ਇੱਥੇ ਪਾ ਤੇ, ਇੱਥੇ ਮੈਂ ਹਵਾ ਲੱਗਦੀ ਆ ਕੁਛ ਹਨਾ, ਉਹ ਹੋ ਜੂ। ਜੀਰਾ ਪਾ ਦਿੱਤਾ ਆਪਾਂ ਤੇਲ ਦੇ ਵਿੱਚ, ਫਿਰ ਪਾਵਾਂਗੇ ਆਪਾਂ ਪਿਆਜ਼, ਗੰਢਾ ਜਾਣੀ।
ਗਿੱਲਾ ਹੁਣ ਕਰਦੀ ਨਹੀਂ, ਪੂੰਝ ਲਾਂਗੀ। ਆਪਾਂ ਤਾਂ ਕੱਪੜਿਆਂ ਨੇ ਮੈਲੇ ਹੱਥ ਨਾਲ ਲਾਏ ਤਾਂ ਊਈਂ ਝੜ ਚ ਸੁੱਕਦੇ ਨਹੀਂ ਹੈਗੇ। ਹੱਥ ਨਾਲ ਲਾਏ ਤਾਂ ਸੁੱਕ ਜਾਣਗੇ। ਲਓ ਜੀ, ਪਹਿਲਾਂ ਆਪਾਂ 2-4 ਮਿੰਟ ਗੰਢਿਆਂ ਨੂੰ ਸੇਕ ਲਗਾਵਾਂਗੇ। ਫਿਰ ਆਪਣੀਆਂ ਭਰਿੰਡੀਆਂ ਕੱਟੀਆਂ ਪਈਆਂ ਨੇ, ਇਹ ਭੁੰਨਾਂਗੇ। ਕੁਛ ਲੈ ਲਈਆਂ, ਕੁਛ ਆਪਣੇ ਘਰੋਂ ਆ ਗਈਆਂ। ਤੇ ਇਹਨੂੰ ਢੱਕ ਦਾਣੇ ਆ, ਜੀਰਾ ਪਾ ਕੇ ਭੁੰਨਾਂਗੇ। ਪਹਿਲਾਂ ਨਾ ਮੈਂ ਚੁੱਲ੍ਹੇ ਤੇ ਮੱਥਾ ਮਾਰ ਚੁੱਕੀ ਤੇ ਹੈਂ?
ਵੀ ਤੁਹਾਡੇ ਕਾਗਜ਼ ਜਿਹੜੀ
ਹੁਣ ਬੀਬੀ ਕਹਿੰਦੀ ਤੈਥੋਂ ਨਹੀਂ ਅੱਗ ਮੱਚੀ, ਮੈਂ ਮਚਾਵਾਂ। 4 ਦਿਨ ਹੋ ਗਏ ਹਨਾ ਜੀ, ਅੱਜ ਹੋਟੀ ਕੀ ਕਹਿੰਦੇ ਹੁੰਦੇ, ਮੱਚ ਤਾਂ ਮੱਚੀ ਨਹੀਂ ਅੱਗ। ਮੈਂ ਤਾਂ ਅੱਜ ਮੈਂ ਸਬਜ਼ੀ ਉੱਤੇ ਧਰ ਲੈਣ, ਕਹਿੰਦੀ ਚੱਲ ਲੇਟੀ ਧਰ ਲਾਂਗੇ ਉੱਤੇ।
ਮੈਨੂੰ ਕਾਗਜ਼ ਦੇ ਦੇ ਪੁੱਤ ਦੂਜੇ, ਤੁਹਾਡੇ ਕਾਪੀ ਖਰਾਬ।
ਤੇ ਕਾਗਜ਼ ਵੀ ਗਿੱਲੇ ਹੋ ਗਏ, ਚੁੱਲ੍ਹਾ ਤਾਂ ਢਕਿਆ ਹੋਇਆ ਸੀ, ਚੁੱਲ੍ਹਾ ਤਾਂ ਸੁੱਕਾ ਗਾ, ਕਿਉਂਕਿ ਅਸੀਂ ਚੁੱਲ੍ਹੇ 'ਚ ਤਾਂ ਬੱਠਲ ਮੂਧਾ ਮਾਰ ਦਣੇ ਆਗੇ। ਲੱਕੜਾਂ ਵੀ ਸੁੱਕੀਆਂ ਨੇ, ਗੋਹੇ ਵੀ ਸੁੱਕੇ ਨੇਗੇ, ਕਿਉਂ ਪੁਰਾਣੇ ਗੋਹੇ ਨੇ, ਪੁਰਾਣੀਆਂ ਲੱਕੜਾਂ ਪਾਟ ਕੇ ਸਵਾਹ ਚ ਲਾਈਆਂ ਹੋਈਆਂ ਨੇ, ਭਾਈ ਤੋਂ ਪਟਵਾ ਲਈਆਂ ਸੀਗੀਆਂ। ਲੋ ਜੀ, ਹੁਣ ਆਪਾਂ 2 ਮਿੰਟ, 1 ਮਿੰਟ ਗੰਢਿਆਂ ਨੂੰ ਸੇਕ ਲਵਾ ਲਿਆ। ਹੁਣ ਆਪਾਂ ਹੌਲੀ ਹੌਲੀ ਅੱਗ ਤੇ, ਹਲਕੀ ਹਲਕੀ ਅੱਗ ਤੇ ਇਹ ਭੁੰਨਾਂਗੇ। ਜੇ ਉਧਰ ਮੱਚ ਪਈ ਅੱਗ, ਫਿਰ ਆਪਾਂ ਚੁੱਲ੍ਹੇ ਤੇ ਵੀ ਧਰ ਲਾਂਗੇ, ਫਿਰ ਸਾਰਾ ਕੁਛ ਹੀ ਬਣ ਜੂ। ਮੈਨੂੰ ਆਏਂ ਸੀ, ਮੈਂ ਕਿਹਾ ਮੀਂਹ ਹਟਿਆ ਹੋਇਆ, ਹੁਣ ਉਹ ਤੇ ਬਣਾ ਲਾਂਗੇ, ਪਰ ਅੱਗ ਨਹੀਂ ਮੱਚੀ ਸਾਥੋਂ। ਇੱਕ ਸਾਨੂੰ ਤੇਲ ਤੂਲ ਦਿੰਦੇ ਨਹੀਂ ਹੈਗੇ, ਕਾਗਜ਼ ਕੂਗਜ਼ਾਂ ਨਾਲ ਹੀ ਕੰਮ ਚਲਾਉਣਾ। ਕਾਗਜ਼ ਵੀ ਗਿੱਲੇ ਹੋ ਗਏ ਮੀਂਹ ਨਾਲ। ਅੱਗੇ ਤਾਂ ਇੱਕ ਕਾਗਜ਼ ਲਾਉਂਦੇ, ਮਾੜੇ ਜਿਹੇ ਸੁੱਕੇ ਗੋਹੇ ਹੁੰਦੇ, ਮੱਚ ਪਾਉਂਦੇ। ਹੁਣ 4 ਦਿਨ ਹੋ ਗਏ ਝੜ ਹੋਏ ਨੂੰ, ਕੀ ਕਰੀਏ? ਆਪਾਂ ਨਾ ਆਹ ਇੱਕ ਭਰਿੰਡੀ ਸਾਬਤ ਰਹਿ ਗਈ, ਹੋਰ ਤਾਂ ਨਹੀਂ ਕੋਈ ਦੇਖੋ, ਹੋਰ ਤਾਂ ਨਹੀਂ। ਕੱਟ। ਬੀਬੀ ਨੂੰ ਕਾਗਜ਼ ਦੇ ਦੇ ਪੁੱਤ, ਮਚਾ ਦੂ ਅੱਗ।
ਹੈ ਨਹੀਂ ਮੇਰੇ ਕੋਲ ਕਾਗਜ਼।
ਹੈ ਨਹੀਂ ਤੇਰੇ ਕੋਲ? ਚੱਲ ਪਈ। ਚੱਲ। ਇਹ ਤੇ ਉਹ ਧਰ ਲਾਂਗੇ, ਪਤੀਲੇ 'ਚ ਨਾ ਧਰ ਲਾਂ ਲੇਟੀ। ਆਏਂ ਕਹਿਣੀ ਆ, ਮੈਂ ਕਿਹਾ ਇੱਥੇ ਤਾਂ ਕੜਾਹੀ 'ਚ ਤਾਂ ਮੈਂ ਸਬਜ਼ੀ ਧਰ ਲਈ। ਸਬਜ਼ੀ ਧਰਾਂ? ਲੋ ਜੀ, ਚੱਲ ਬੀਬੀ ਕਹਿੰਦੀ ਅੱਗ ਮੱਚ ਪਈ, ਗੈਸ ਆਪਾਂ ਨੇ ਬੰਦ ਕਰ ਦਿੱਤਾ। ਲੂੰਡਾ 1 ਮਿੰਟ 'ਚ ਹੀ ਗਰਮ ਹੋ ਗਿਆ। ਕਾਗਜ਼ ਗਿੱਲੇ ਤੀ, ਮੈਂ ਤਾਂ ਮੱਥਾ ਮਾਰ ਕੇ ਹੰਭ ਗਈ ਸੀ ਮੈਂ। ਹੈਂ? ਮੰਮੀ, ਕਾਗਜ਼ ਨਾਲ ਤਾਂ ਬਾਹਲਾ ਛੇਤੀ ਮੱਚਦੀ ਆ, ਗਿੱਲੇ ਹੋ ਗਏ ਨਾ ਕਾਗਜ਼।
ਕਰ ਲੈ। ਨਹੀਂ ਨਾ, ਚੁੱਲ੍ਹੇ ਤੇ ਸਬਜ਼ੀ ਵਧੀਆ ਬਣਦੀ ਆ, ਭਰਿੰਡੀਆਂ ਭਰੁੰਡੀਆਂ ਤਾਂ ਖਾਸ ਕਰਕੇ ਚੁੱਲ੍ਹੇ ਤੇ ਵਧੀਆ ਲੱਗਦੀਆਂ ਨੇਗੀਆਂ। ਤੇ ਉਹ ਤਾਂ ਨੀ ਕਰਦੇ ਆ, ਹਾਂ।
ਤੂੰ ਸਾਰਾ ਕੁਝ ਹੋਈ।
ਆਹ ਹਜੇ ਵਿਹੜਾ ਸਾਡਾ ਸੁੱਕਿਆ ਨਹੀਂ ਹੈਗਾ, ਐ ਨਹੀਂ ਪਤਾ ਕਣੀਆਂ ਹੁਣ ਆ ਜਾਣ ਹੋਰ, ਤਾਂ ਕਰਕੇ ਨਾ ਉਹ ਕਰਿਆਗਾ।
ਆ ਗਈਆਂ ਡੱਬੇ ਦੇ ਤੜਕੇ ਭਾਰੀ ਬਣ, ਤਾਂ ਮੈਂ ਵੀ ਭਾਲੂ ਆਪੇ।
ਕਿਆ?
ਅੱਗ ਵੀ ਜਮਾਂ ਹੀ ਤੇ।
ਮੈਂ ਵੀ ਜੋਤ ਲਾਊਂ ਹੱਥ ਨੇ, ਜੋਤ ਲਾਉਂਗੀ ਹੱਥ ਨੇ ਫੇਰ।
ਇਹਨਾਂ ਨੂੰ ਜਿਵੇਂ ਜ਼ਿਆਦੇ ਲੈ ਲੈ ਮੀਂਹ ਚ ਪਾਏ ਪਏ।
ਹਾਂ। ਆਹ ਹਾਰੇ ਚ ਦੇ ਦੇ ਬੀਬੀ ਵਿੱਚ ਹੀ।
ਸਾਰੇ ਸੁੱਕ ਜਾਣਗੇ।
ਮੀਂਹ ਆਊ, ਫੇਰ ਗਿੱਲੇ ਹੋ ਜਾਣਗੇ। ਮੀਂਹ ਤਾਂ ਉੱਤੇ ਹੀ ਖੜਾ ਗਿਆ, ਕਿਧਰੇ ਪਾਸੇ ਰੱਬ।
ਲੌਂਗੋਵਾਲ ਤਾਂ ਹਲੇ ਵੀ ਪਈ ਜਾਂਦੇ ਨੇ।
ਮੱਚ ਪਈ ਹੁਣ ਪੂਰੀ।
ਹਾਂ, ਬੜੇ ਅਸਰ ਜਾਣਗੇ।
ਅੱਧੇ ਘੰਟੇ 'ਚ ਸਬਜ਼ੀ ਬਣ ਜੂ। ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ, ਫਿਰ ਮਿਲਦੇ ਹਾਂ। ਸਬਜ਼ੀ ਹੌਲੀ ਹੌਲੀ ਬਣੂ। ਲੋ ਜੀ, ਸਬਜ਼ੀ ਧਰਿਆ ਏ, ਤੁਰੇ ਫਿਰਦੇ ਸਬਜ਼ੀ 'ਚ ਕੜਛੀ ਫੇਰਦੇ ਆਂਗੇ ਤੇ ਪਾਣੀ ਪੀਂਦੇ ਆ ਪਿਆ। ਅੱਜ ਨਵਾਉਂਦੇ ਨਹੀਂ ਕਿਉਂਕਿ ਠੰਡ ਵੱਧਦੀ, ਸਾਰੇ ਦਿਨ ਦੀ ਮੀਂਹ ਪਈ ਜਾਂਦਾ। ਸਵੇਰੇ ਨਵਾ ਕੇ ਅਸੀਂ ਅੰਦਰ ਆ ਕੇ ਵੀ ਗੋਹਾ ਕਰਤਾ, ਫਿਰ ਗੋਹਾ ਸੁੱਟਣ ਵਾਲਾ ਪਿਆ ਗਾ ਪਿਛਲੇ ਪੈਰ ਦਾ। ਕੱਟੀਆਂ ਜਿਹੀਆਂ ਭੱਜਦੀਆਂ ਬਾਹਲਾ ਨੇ, ਹਜੇ ਵੇਲੇ ਇਹਨਾਂ ਨੂੰ ਮੈਂ ਪਾਣੀ ਤੜਕੇ ਵੇਲੇ ਨਵਾਉਣ ਦੀ ਮਾਰੀ ਨੂੰ ਜਾਣੀਆਂ ਪੈਂਦੀਆਂ ਨੇ ਖੇਤ ਤੇ। ਛੋਟੀ ਤੇ ਕੱਟੀ ਨੂੰ ਖੜਾ ਖੜ ਜਾ, ਖੜਾ, ਟੱਕਰ ਮਰਵਾਵਾਂ। ਪੀ ਲੈ, ਇਹਨੂੰ ਵੀ ਧਰਦੀਆਂ ਨਾ, ਇਹਦੀ ਸੋਚ ਹੋ ਗਈ। ਹੋ ਹੋ।
ਆ ਗਏ ਡੈਡੀ।
ਆ ਗਏ। ਹੋ ਹੋ, ਪੀਣਾ ਨੀ?
ਇਹਨਾਂ ਨੂੰ ਖੋਲ ਕੇ ਪਿਆ ਦੂੰ ਕਿੰਨਾ ਦਾ।
ਖੁਰਲੀਆਂ ਕੱਢੀ ਜਾਂਦੀ ਹੈ, ਚਾਂਬਲੀ ਹੋਈ।
ਚਾਂਬਲੀ ਹੋਈ।
ਆ ਕੱਟੀ ਬਾਹਲਾ ਪਾਣੀ ਪੀਂਦੀ ਹੈ, ਚਲੋ ਮੰਮੀ ਪੀ ਲੈ। ਪੀ ਲੈ ਬਾਹਲਾ ਪਾਣੀ। ਪਾਣੀ ਪੀਂਦੀ ਹੈ। ਮੈਂ ਕਿੱਥੇ ਖੋਲੂੰ ਝੜ ਚ ਇਹਨੂੰ ਵਿਚਾਰੀ ਨੂੰ। ਰੈਸਟ ਕਰ ਲਈ ਦੇ। ਬਸ ਹੁਣ ਬਾਲਟੀ ਚ ਕੀ ਹੈ? ਛੱਡ ਦੇ। ਆ ਬਾਲਟੀ ਚ ਪੀ ਲੈ ਜੇ ਪੀਣਾ। ਉਹਨਾਂ ਨੂੰ ਤਿੰਨਾਂ ਚਾਰਾਂ ਨੂੰ ਖੋਲ ਕੇ ਲਾ ਲੈਣੀ।
ਸੱਚ, ਇਹ ਤਾਂ ਦਵਾਈ ਪਿਆਉਣੀ ਮੈਂ ਭੁੱਲ ਗਈ। ਪਾਣੀ ਧਰਤਾ ਅੱਧੀ ਕੁ ਬਾਲਟੀ ਫੇਰ ਪਿਆ ਦਾਂ। ਤੇ ਡੈਡੀ ਨੂੰ ਕਹੇ ਦਵਾਈ ਪਿਆ ਦੂੰ। ਆ ਕੱਟੀ ਝੋਟੀ ਦੀ ਦਵਾਈ ਲਿਆਓ, ਪਾਣੀ ਧਰੂ ਫਿਰ ਇਹਨੂੰ ਮੈਂ। ਪੱਖੇ ਲਾ ਦਾਂ ਹੁਣ ਤਾਂ? ਅੱਜ ਠੰਡ ਸੀ।
ਜਿਹੜਾ ਦਾਣੇ ਮਾਰ
ਹੈਂ?
ਚਾਹ ਦਾਣੇ ਨੇ ਮਾਰਚ ਚ ਡਿੱਗਣਾ ਸੀ।
ਹੋਰ ਹੁਣ ਡਿੱਗੀਆਂ ਨੇ ਸੁੱਕ ਸੁੱਕ ਕੇ ਮੇਰ ਕਰਕੇ।
ਗਲ ਕੇ
ਗਲ ਕੇ, ਗਲ ਗਲ ਕੇ ਡਿੱਗਦੀਆਂ ਨੇ। ਆਹ ਟੁੱਟ ਜਾਣਾ, ਕੱਚੇ ਬੜੇ ਤਪਦੇ ਆ, ਇਹ ਡਿੱਗੀਆਂ ਪਈਆਂ, ਸੁੱਕ ਪੱਕੇ ਪੱਕੀਆਂ ਹੋਣਗੀਆਂ। ਝੜਦੀਆਂ ਨੇ ਇੱਥੇ ਸਰਦਾ ਨਹੀਂ ਫਿਰ ਸਿੱਬ ਸਿੱਬ ਹੋਣ ਲੱਗ ਗਏ ਸਾਰੇ। ਹਰੇ। ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ ਤੇ ਆਪਾਂ ਸਬਜ਼ੀ ਬਣਾ ਦਿੱਤੀ ਹੈ, ਲੇਟੀ ਨੂੰ ਸਮਾਨ ਪਾ ਦਿੱਤਾ। ਆਪਾਂ ਕੱਢਣ ਜਾਂਦੇ ਹਾਂ ਜੀ ਧਾਰਾਂ। ਤੇ ਬਸ ਮੀਂਹ ਦੇ ਵਿੱਚ ਹੀ ਬਣਾਈ ਹੈ, ਚੁੱਲ੍ਹੇ ਕਰ ਤੇ ਲੇਟੀ ਕਰਕੇ ਹੀ ਅੱਗ ਮਚਾ ਲਈ, ਨਹੀਂ ਤਾਂ ਸਬਜ਼ੀ ਤਾਂ ਚੁੱਲ੍ਹੇ ਤੇ ਵੀ ਬਣ ਜਾਂਦੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।